ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਚੋਰਾਂ ਵੱਲੋਂ ਫਤਿਹਗੜ੍ਹ ਚੂੜੀਆਂ ਤੇ ਕਾਲਾ ਅਫਗਾਨਾ ਵਿਖੇ 6 ਸੀਰੀਅਲ ਵਾਈਜ਼ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਸ਼ਟਰ ਅਤੇ ਜਿੰਦੜੇ ਤੋੜ ਕੇ ਨਕਦੀ ਲੈ ਕੇ ਫਰਾਰ ਹੋ ਗਏ ਤੇ ਬਲ ਗਿਫਟ ਹਾਊਸ ਦੀ ਸ਼ਟਰ ਤੋੜਨ ਸਮੇਂ ਦੀਆਂ ਸੀਸੀਟੀਵੀ ਤਸਵੀਰਾਂ ਵੀ ਰਿਕਾਰਡ ਹੋ ਗਈਆਂ। ਬੀਤੀ ਰਾਤ ਚੋਰਾਂ ਵੱਲੋਂ ਬਲ gift house, Randhawa medical store, ਮੀਟਾ ਕਰਿਆਨਾ store, sports club and trophy ਦੀਆਂ ਦੁਕਾਨਾਂ ਉੱਪਰ ਚੋਰੀ ਕੀਤੀ ਗਈ, ਜਦਕਿ ਕਾਲਾ ਅਫਗਾਨਾ ਵਿਖੇ ਬੰਦੀ ਕਰਿਆਨਾ ਦੀ ਦੁਕਾਨਾਂ ਉੱਪਰ ਚੋਰੀ ਕੀਤੀ ਗਈ। ਜਦਕਿ ਕਾਲਾ ਅਫਗਾਨਾ ਵਿਖੇ ਬੰਦੀ ਕਰਿਆਨਾ, ਫਤਿਹਗੜ੍ਹ ਚੂੜੀਆਂ ਮਿੰਟਾਂ ਕਰਿਆਨਾ ਸਟੋਰ ਤੋਂ 2500 ਰੁਪਏ, ਜਦਕਿ ਰੰਧਾਵਾ ਮੈਡੀਕਲ ਸਟੋਰ ਤੋਂ 2400 ਰੁਪਏ, ਸਪੋਰਟਸ ਕਲੱਬ ਐਂਡ ਟਰਾਫੀ ਦੁਕਾਨ ਤੋਂ ਪੌੜੀ ਨਕਦੀ ਅਤੇ ਕਾਲਾ ਅਫਗਾਨਾ ਵਾਲੀਆਂ ਜਿਨ੍ਹਾਂ ਦੁਕਾਨਾਂ ਚੋਂ ਰਸ਼ਪਾਲ ਮੈਡੀਕਲ ਸਟੋਰ ਤੋਂ 22,000 ਕਰੀਬ ਨਕਦੀ ਲੈ ਕੇ ਚੋਰ ਫਰਾਰ ਹੋ ਗਏ।
ਗੱਲ ਇਸ ਤਰ੍ਹਾਂ ਵੀ ਸਾਨੂੰ 5 ਵਜੇ ਫੋਨ ਗਿਆ ਘਰੇ ਆ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨ ਰਹੇ ਸੀ। ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਲੌਕ ਸੀ। ਉਹ ਲੌਕ ਨਾ ਖੁੱਲਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ 3:05 ਤੇ ਆਏ ਆ, 10 ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲੇ ਜਾਂਦੇ ਫਿਰ ਉਹਨਾਂ ਜਿਹੜੀ ਨੀਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ।
ਕਿਸ ਤਰ੍ਹਾਂ ਪਤਾ ਲੱਗਾ ਵੀ ਜੰਦੇ ਟੁੱਟੇ?
ਸਾਡੇ ਉਹ ਗੁਆਂਢੀ ਨੇ ਕੋਈ 5 ਵਜੇ ਨਾਲ ਫੋਨ ਕੀਤਾ, ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਮਤਲਬ ਸ਼ਟਰ ਟੁੱਟਾ। ਅਸੀਂ ਫਿਰ ਸਾਰੇ ਜਣੇ ਆਏ ਆ, ਆ ਕੇ ਚੈੱਕ ਕੀਤਾ ਸੀ।
ਪੁਲਿਸ ਆਈ ਸੀ ਜੀ?
ਪੁਲਿਸ ਆਈ ਸੀ ਬਾਅਦ, ਪੁਲਿਸ ਨੂੰ ਫਿਰ ਫੋਨ ਕੀਤਾ, ਬਾਅਦ ਚ ਪੁਲਿਸ ਆਈ ਆ। ਅਸੀਂ ਤੇ ਇਹ ਕਹਿੰਦੇ ਆ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ। ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਨੇ, ਦੁਕਾਨਦਾਰ ਮਿਹਨਤ ਕਰਦੇ ਨੇ। ਹੁਣ ਇਹ ਸਾਡੇ ਨਾਲ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ, ਉਹਨਾਂ ਦੇ ਵੀ ਪੈਸੇ ਨਿਕਲੇ ਨੇ। ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦ ਆ, ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਵੀ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਆ, ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ। ਲਾਈਟ ਬੰਦ ਹੋਣ ਕਰਕੇ ਚੋਰ ਹੀ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ। ਤੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ ਜਿੱਦਾਂ ਅੱਗੇ ਜਗਦੀ ਸੀ, ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ। ਨਹੀਂ ਤੇ ਇਸ ਤਰ੍ਹਾਂ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੀ।
ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ, ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ ਚ ਆਇਆ, ਤੇ ਸ਼ਟਰ ਥੋੜਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2-2.5 ਹਜ਼ਾਰ ਰੁਪਈਆ ਸੀ।
ਹਾਂਜੀ, 2-2.5 ਹਜ਼ਾਰ ਰੁਪਏ ਦਾ ਜੀ।
ਕਿੰਨੇ ਪੈਸੇ ਖੜੇ? ਸ਼ਟਰ ਦਾ ਤਾਲਾ ਤੋੜ ਕੇ ਤਾਂ ਟੁੱਟਿਆ ਸੀਗਾ ਤੇ ਬੱਲੀ।
ਨਹੀਂ ਜੀ, ਬੱਲੀਆਂ ਲਾ ਕੇ ਥੱਲੇ।
ਬਟਾਲਾ ਵਿੱਚ ਸਾਬਕਾ ਫੌਜੀ ਨੇ ਇਮਾਨਦਾਰੀ ਦਿਖਾਉਂਦੇ ਹੋਏ ਲੱਭੀ ਹੋਈ ਰਕਮ ਵਾਪਸ ਕਰ ਦਿੱਤੀ। ਦਰਅਸਲ ਪੀੜਿਤ ਮਾਂ ਨੂੰ ਬੇਟੇ ਦੇ ਇਲਾਜ ਲਈ ਕਿਸੇ ਦਾਨੀ ਨੇ ਪੈਸੇ ਦਿੱਤੇ ਸਨ, ਜਿਹੜੇ ਕਿ ਗੁੰਮ ਹੋ ਗਏ ਸਨ, ਪਰ ਇਹਨਾਂ ਪੈਸਿਆਂ ਵਾਲੀ ਗੁਥਲੀ ਸਾਬਕਾ ਫੌਜੀ ਨੂੰ ਲੱਭ ਗਈ ਤੇ ਉਸਨੇ ਕੌਂਸਲਰ ਸੋਨੀ ਦੀ ਮਦਦ ਦੇ ਨਾਲ ਉਕਤ ਔਰਤ ਨੂੰ ਦੇ ਦਿੱਤੀ।
ਮੇਰਾ ਨਾਮ ਪਰਮਜੀਤ ਸਿੰਘ, ਸਾਬਕਾ ਫੌਜੀ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ 1 ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਡੀਲਰ ਦਾ। ਤੇ ਮੈਂ ਕਿਸੇ ਨੂੰ ਮਕਾਨ ਵਿਖਾਉਣ ਦੇ ਬਹਾਨੇ ਵੈਸੇ ਬੱਸ ਸਟੈਂਡ ਚੱਕਰ 'ਚ ਆਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ। ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰੁਮਾਲ ਪੁੱਠਾ ਪਿਆ ਤੇ ਮੈਂ ਚੁੱਕ ਕੇ ਤੇ ਥੋੜ੍ਹਾ ਖੋਲ੍ਹ ਕੇ, ਇਹ ਭੀਮ ਜੂਸ ਬਾਰਾ ਤੇ ਆਪਣਾ ਲਵਲੀ ਸਵੀਟ ਸ਼ੋਪ ਜਿਹੜਾ, ਉਹਦੇ ਵਿੱਚ ਘਰ ਅੰਦਰ ਬਾਹਰ ਪਏ ਸੀ ਦੁਕਾਨ ਦੇ ਅੰਦਰ।
ਇਹ ਕਿਹੜੀ ਜਗ੍ਹਾ ਕਿੱਥੇ ਪਿਆ ਸੀ?
ਮੈਂ ਬੈਠਾ, ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੈੱਕ ਆ ਜਾਂ ਹੋਰ ਸਮਾਨ ਸੀ ਵਿੱਚ। ਉਹ ਫਿਰ ਮੈਂ ਲਾਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਪੀ ਗਈ ਇੱਕ। ਤੋਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ, ਫਿਰ ਮੈਂ ਵੀ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰੰਤੂ ਬਗੈਰ। ਤੋਂ ਫਿਰ ਮੈਂ ਆਪਣੇ ਮਨ ਦੇ ਨਾਲ ਸੇਧ ਲੈ ਕੇ ਤੇ ਮੈਂ ਵੀ ਮਾਨ ਦਿੱਤਾ ਪੈਸਾ ਕਿਸੇ ਦਾ। ਫਿਰ ਸੋਨੀ ਸਾਹਿਬ ਘੁਮਾਇਆ ਵੀ ਇੱਦਾਂ ਮੈਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ। ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਣਾ ਨੇ ਵੀਡੀਓ ਤੇ ਚੜ੍ਹ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਸੀ ਉਹਨਾਂ ਕੋਲ ਪਹੁੰਚਾਉਣਾ ਕੀਤਾ ਆਪਾਂ।
ਮੈਨੂੰ ਪਤਾ ਹੀ ਨਹੀਂ, ਮੇਰੇ ਨਾ ਗੋਡੇ 'ਚ ਗੈਪ ਆਈ। ਪਹਿਲਾਂ ਮੈਂ ਹਸਪਤਾਲ ਗਈ ਸਾਂ, ਜਾ ਕੇ ਦਵਾਈ ਖਾ ਕੇ ਸੌਂ ਗਈ ਹਾਂ। ਮੈਂ ਘੰਟੇ 2 ਘੰਟੇ 1.5 ਘੰਟੇ ਬਾਅਦ ਵੇਖਿਆ, ਖੋਲ੍ਹਿਆ, ਕੋਈ ਘਰ ਪ੍ਰਾਹੁਣੇ ਆਏ ਆ। ਮੈਂ ਇਸ ਤਰ੍ਹਾਂ ਪਰਸ ਖੋਲ੍ਹਿਆ, ਵਿੱਚ ਬਟੂਆ ਹੀ ਹੈ ਨਹੀਂ। ਮੈਂ ਇਹਨੂੰ ਕਾਕੇ ਨੂੰ ਫੋਨ ਕੀਤਾ, ਕਹਿੰਦਾ ਮੈਨੂੰ ਕੀ ਪਤਾ ਕਿੱਥੇ ਆ। ਮੈਂ ਇਹਨੂੰ ਗਾਲਾਂ ਕੱਢਣ ਲੱਗ ਪਈ, ਕਹਿੰਦਾ ਮੈਂ ਦਾਦੂ ਜੋਧ। ਫਿਰ ਉਹਨਾਂ ਚਿਰ ਨੂੰ ਮੈਨੂੰ ਵਹੁਟੀ ਨੇ ਦੱਸ ਦਿੱਤਾ ਵੀ ਮੰਮੀ, ਇੱਕ ਮੈਸੇਜ ਆਇਆ ਏ ਤੇ ਇਹਨਾਂ ਦਾ ਨਾਂ ਲੈ ਕੇ ਨੂੰਹ ਮੇਰੀ ਨੇ ਆਂਦੀ ਵੀ ਉੱਥੇ ਦੁਕਾਨ 'ਤੇ ਚੱਲ ਜਾਓ। ਤੇ ਉਹ ਹਾਂਜੀ, ਮੈਨੂੰ ਤੇ ਇਹ ਵੀ ਨਹੀਂ, ਮੈਨੂੰ ਜਿਸ ਤਰ੍ਹਾਂ ਬੰਦਾ ਬੌਂਦਲ ਜਾਂਦਾ, ਕੁਝ ਮੁੰਡੇ ਕਰਕੇ ਟੈਨਸ਼ਨ 'ਤੇ ਆ।
ਫਿਰ ਇੱਥੇ ਆਏ ਤੁਸੀਂ?
ਵੱਡਾ ਬੇਟੇ ਦੀ ਡੈਥ ਹੋ ਗਈ ਆ, ਇਹਦਾ ਵੀ ਜਵਾਬ ਦੇ ਦਿੱਤਾ ਸੀ ਡਾਕਟਰਾਂ ਤੇ ਧੱਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ, ਵੀ ਅਸੀਂ ਇਹਨੂੰ ਵੇਖਣਾ ਨਹੀਂ ਚਾਹੁੰਦੇ, ਇਹਦੀਆਂ ਲੱਤਾਂ ਵਢਾ ਦੇ ਦੋਵੇਂ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਹਾਂਜੀ ਹਾਂਜੀ, ਰੇਲਵੇ ਸਟੇਸ਼ਨ 6 ਨੰਬਰ ਵਾਰਡ, ਪਹਿਲੇ ਗਦਾਮਾਂ ਦੇ ਲਾਗੇ ਘਰ ਹੈ ਮੇਰਾ।
ਤੇ ਇਹਨਾਂ ਦਾ ਸੋਨੀ ਸਾਹਿਬ ਦਾ ਵੀ ਵਿੱਚ ਜਰੀਆ ਵਾ ਹੈ ਤੇ ਭਾਜੀ ਦਾ ਵੀ, ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਦੋਨਾਂ ਬਾਰੇ?
ਬਹੁਤ ਬਹੁਤ ਮੈਂ ਇਹਨਾਂ ਦਾ thank you, ਧੰਨਵਾਦ ਕਰਦੀ ਹਾਂ। ਮੈਂ ਇੰਨਾ ਕੁ ਇਹਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀ ਹਾਂ ਵੀ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ। ਕੋਈ 10 ਰੁਪਈਏ ਮੇਰੇ ਡਿੱਗ ਜਾਣ, ਉਹ ਵੀ ਨਹੀਂ ਕੋਈ ਦੇ ਸਕਦਾ। ਇਹ ਬੜੀ ਧੰਨਵਾਦ ਕਰਦੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ ਮਿਲੀ।
ਕੀ ਕਹਿਣਾ ਚਾਹੋਗੇ?
ਸਮਰਾਲਾ ਦੇ ਵਾਰਡ ਨੰਬਰ 1 ਅੰਬੇਦਕਰ ਕਲੋਨੀ ਦੀਆਂ ਦੋ ਧਿਰਾਂ ਵਿੱਚ ਗਲੀ ਬਣਾਉਣ ਨੂੰ ਲੈ ਕੇ ਹੋਈ ਖੂਨੀ ਝੜਪ। ਦੋਨੇ ਧਿਰਾਂ ਦੇ ਦਰਜਨਾਂ ਵਿਅਕਤੀਆਂ ਵਿੱਚ ਲੋਹੇ ਦੇ ਤੇਜ਼ਧਾਰ ਹਥਿਆਰਾਂ, ਕਿਰਪਾਨਾਂ, ਗੰਡਾਸੇ ਨਾਲ ਲੜਾਈ ਹੋਈ, ਜਿਸ ਦੀ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਲਗਭਗ 40 ਦੇ ਕਰੀਬ ਨੌਜਵਾਨ, ਬਜ਼ੁਰਗ, ਔਰਤਾਂ ਲੜਦੇ ਨਜ਼ਰ ਆ ਰਹੇ ਹਨ, ਜੋ ਕਿ ਇੱਕ ਦੂਜੇ ਤੇ ਕਿਰਪਾਨਾਂ ਤੇ ਗੰਡਾਸਿਆਂ ਨਾਲ ਵਾਰ ਕਰ ਰਹੇ ਹਨ। ਇਸ ਘਟਨਾ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਸਟੇਸ਼ਨ ਦਿੱਤੀ ਗਈ ਤੇ ਸਮਰਾਲਾ ਪੁਲਿਸ ਦੇ ਦੋਨਾਂ ਧਿਰਾਂ ਦੇ ਬਿਆਨ ਦਰਜ ਕਰਨੇ ਕਰਕੇ ਦੋਨਾਂ ਧਿਰਾਂ ਤੇ ਬਣਦੀ ਕਾਰਵਾਈ ਕਰ ਪਰਚਾ ਦਰਜ ਕਰ ਦਿੱਤਾ ਗਿਆ।
ਪਵਨ ਕੁਮਾਰ ਜੀ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਲੜਾਈ ਵਾਲੀ, ਕੀ ਮਾਮਲਾ?
ਮਾਮਲਾ ਐਵੇਂ ਸੀ, 30-35 ਬੰਦੇ ਸੀ ਜੀ, ਮੈਨੂੰ ਇਕੱਲੇ ਨੂੰ ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਜੀ, ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀ ਜੀ। ਅਸੀਂ ਮੂਹਰੇ ਮੂਹਰੇ ਭੱਜੇ ਆ ਜੀ, ਮਾਛੋ ਰੋਡ ਨੂੰ ਭੱਜੇ ਹਾਂ ਅਸੀਂ ਜੀ। ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਹਾਂ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ ਗੰਡਾਸੀਆਂ ਸੀਗੀਆਂ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਉਹ ਨਹੀਂ ਸਾਰੇ ਆ ਰਹੇ ਸੀ ਜੀ। ਸਾਨੂੰ ਲੈਣ ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਤੁਹਾਡੇ ਕਿੰਨੇ ਕੁ ਬੰਦਿਆਂ ਦਾ ਸੱਟਾਂ ਲੱਗੀਆਂ ਨੇ?
ਸਾਢੇ 10 ਬੰਦਿਆਂ ਦੇ ਜੀ।
ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ?
ਸਾਢੇ 10 ਬੰਦੇ ਜ਼ਖਮੀ ਹੈ ਜੀ।
ਕਿੰਨੇ ਕੁ ਜ਼ਖਮੀ ਨੇ? ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਨੇ?
ਸਾਡੇ ਲੱਗੇ ਹੈ ਜੀ, ਸਿਰ ਤੇ ਲੱਗੀਆਂ ਨੇ ਜੀ, ਮਗਰ ਪਿੱਠ ਤੇ ਕਿਰਪਾਨਾਂ ਲੱਗੀਆਂ ਹੋਈਆਂ ਨੇ ਜੀ ਤੇ ਜਿਹੜੀ ਉਹ ਆਪਣੀ ਗਰਾਰੀਆਂ ਹੁੰਦੀਆਂ ਮੋਟਰਸਾਈਕਲਾਂ ਦੀਆਂ ਜੀ, ਉਹ ਮਾਰੀਆਂ ਹੋਈਆਂ ਸਾਡੇ ਜੀ ਕਿਰਪਾਨਾਂ ਗੰਡਾਸੀਆਂ ਜੀ।
ਪੁਲਿਸ ਨੂੰ ਬਿਆਨ ਲਿਖਾਏ ਆ ਤੁਸੀਂ?
ਲਿਖਾਏ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਵੇ ਜੀ, ਜਿਹੜਾ ਸਾਨੂੰ ਕੁੱਟਮਾਰ ਹੋਈ ਹੈ ਸਾਡੇ ਨਾਲ ਜੀ, ਉਹਨਾਂ ਨੂੰ ਜਲਦ ਤੋਂ ਜਲਦ ਚੱਕਿਆ ਜਾਵੇ ਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੂੰ 7 ਤਰੀਕ ਦਾ ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੇ ਪੁਲਿਸ ਉਹਨਾਂ ਨੂੰ ਚੱਕੀ ਨਹੀਂ ਹੈਗੀ ਅਜੇ ਤੱਕ ਜੀ। 5-6 ਦਿਨ ਹੋ ਗਏ ਜੀ।
ਇਹਦਾ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਰੀ ਜੀ, ਸਾਡੀ ਕੋਈ ਸੁਣ ਨਹੀਂ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ ਜਲਦ ਤੋਂ ਜਲਦ ਉਹਨਾਂ ਨੂੰ ਚੱਕਿਆ ਜਾਵੇ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਅਜੇ ਹੈ ਜੀ, ਅਜੇ ਕੁਮਾਰ।
ਕੀ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕੁੱਟਮਾਰ ਵਾਲੀ, ਕੀ ਮਾਮਲਾ ਹੋਊ?
ਮਾਮਲਾ ਇਹ ਸੀਗਾ ਜੀ, ਮੇਰਾ ਇੱਕ ਸਾਲੇ ਭਣੋਈ ਹੈ ਜੀ, ਜੀਜਾ ਮੇਰਾ, ਉਹਨੂੰ ਇਕੱਲੇ ਨੂੰ ਘੇਰਿਆ ਹੋਇਆ ਸੀਗਾ। ਉਹਨੇ ਕਰਿਆ ਮੈਨੂੰ ਫੋਨ, 30-35 ਬੰਦੇ ਦਾ ਹੋਏ ਸੀ ਉਹਨਾਂ ਦਾ ਗਰੁੱਪ ਜੀ, ਤੇ ਸਾਨੂੰ ਉਹਨੂੰ ਘੇਰਿਆ ਹੋਇਆ ਸੀ ਪਹਿਲਾਂ ਇਕੱਲੇ ਨੂੰ। ਉਹਨੇ ਮੈਨੂੰ ਫੋਨ ਕਰਿਆ, ਵਿੱਚ ਮੈਨੂੰ ਵੀ ਘੇਰ ਲਿਆ ਜੀ। ਤੇ ਸਾਡੇ ਨਾਲ ਪਹਿਲਾਂ ਵੱਢ ਟੁੱਕ ਪੂਰੀ ਕੀਤੀ ਹੋਈ ਹੈ ਜੀ, ਗੰਡਾਸੀਆਂ ਗੰਡਾਸੀਆਂ ਕਿਰਪਾਨਾਂ ਨਾਲ।
ਕੌਣ ਨੇ ਉਹ ਬੰਦੇ?
ਉਹ ਹੈਗੇ ਜੀ ਬਿੱਲਾ ਜੀ ਤੇ ਮੱਖਣ ਹੈ ਜੀ ਤੇ ਮੰਗੇਸ਼ੀ ਹੈ ਜੀ। ਉਸ ਤੋਂ ਬਾਅਦ ਹੋਰ ਬਥੇਰੇ ਜੀ, ਹੁਣ ਅਸੀਂ ਨਾਂ ਨਹੀਂ ਲੈ ਸਕਦੇ ਇਹਨਾਂ ਦਾ, ਘੱਟੋ ਘੱਟ ਵੀ 30-35 ਬੰਦੇ ਦਾ ਗਰੁੱਪ ਸੀਗਾ, ਠੀਕ ਹੈ ਜੀ। ਤੇ ਫਿਰ ਮੇਰਾ ਬੜਾ ਜੀਜਾ ਆਇਆ, ਉਹਦੇ ਨਾਲ ਵੀ ਵੱਢ ਟੁੱਕ ਕੀਤੀ ਹੈ। ਜਿਹੜੇ ਬੰਦਾ ਸਾਡੇ ਆਈ ਗਏ, ਉਹਨਾਂ ਨਾਲ ਵਾਰਦਾਤ ਕਰੀ ਉਹ। ਤੇ 7 ਤਰੀਕ ਦੀ ਗੱਲ ਹੈ ਜੀ।
ਕੀ ਗੱਲ ਕੀ ਹੋਈ ਹੈ, ਕਿਉਂ ਇਦਾਂ ਦਾ ਕੁਛ?
ਗੱਲ ਪਤਾ ਨਹੀਂ ਜੀ, ਗੱਲ ਮੇਰੇ ਜਿਹੜਾ ਜੀਜਾ ਉਹਨੇ ਘੇਰਿਆ, ਉਹਨੂੰ ਘੇਰਿਆ ਹੋਇਆ ਸੀਗਾ, ਉਹਨੂੰ ਪਤਾ ਸਾਰੀ ਗੱਲ, ਕਿਵੇਂ ਘੇਰਿਆ, ਕੀ ਗੱਲ ਅੱਛੇ, ਕੀ ਗੱਲ ਨਹੀਂ।
ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਫੱਟੜ ਪਏ ਨੇ?
10:30 ਹੈ ਜੀ।
ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਗੰਡਾਸੀਆਂ, ਦਾਤ ਤੇ ਜਿਹੜੇ ਚੈਨਾਂ ਹੁੰਦੀਆਂ, ਹਥਿਆਰ ਹੱਥਾਂ ਨਾਲ ਤਿਆਰ ਕਰੇ ਹੋਏ ਸੀ, ਉਹ ਸੀਗੇ ਸਾਰੇ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੇ ਕੁ ਦਿਨ ਹੋ ਗਏ?
ਤੇ ਘੱਟੋ ਘੱਟ 7 ਤਰੀਕ ਦੀ ਗੱਲ ਹੈ ਜੀ, 7-8 ਦਿਨ ਹੋ ਗਏ ਜੀ ਅੱਜ ਨੂੰ।
ਕਿੰਨੇ ਕੁ ਦਿਨ ਹੋ ਗਏ ਜਿਹੜੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
4-5 ਦਿਨ ਹੋ ਗਏ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਵੱਧ ਤੋਂ ਵੱਧ ਵਧੀਆ ਕਾਰਵਾਈ ਕੀਤੀ ਜਾਵੇ ਜੀ ਤੇ ਜਿਹੜੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ ਉਹਨਾਂ 'ਤੇ।
ਚੋਣ ਟ੍ਰਿਬਿਊਨਲ ਕਮ ਉਪ ਮੰਡਲ ਮੈਜਿਸਟਰ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੇ ਪਿੰਡ ਪਟਮਾਜਰਾ ਵਿੱਚ ਸਾਲ ਅਕਤੂਬਰ 2024 ਹੋਈ ਪੰਚਾਇਤ ਦੀ ਚੋਣ ਵਿੱਚ ਵਾਰਡ 3 ਦਾ ਨਤੀਜਾ ਪਲਟ ਦਿੱਤਾ। ਐਡਵੋਕੇਟ ਹਰਦੇਵ ਸਿੰਘ ਰਾਏ ਨੇ ਦੱਸਿਆ ਕਿ 15 ਅਕਤੂਬਰ 2024 ਨੂੰ ਪਿੰਡ ਪਟਮਾਜਰਾ ਦੇ ਵਾਰਡ ਨੰਬਰ 3 ਵਿੱਚ ਸੀਮਾ ਰਾਣੀ ਨੂੰ ਪੰਚ ਐਲਾਨਿਆ ਗਿਆ ਸੀ ਤੇ ਨਤੀਜੇ ਅਨੁਸਾਰ ਉਸ ਦਿਨ ਕੁੱਲ 83 ਵੋਟਾਂ ਪੋਲ ਹੋਈਆਂ ਸਨ, ਜਿਸ ਵਿੱਚੋਂ ਸ਼੍ਰੀਮਤੀ ਸੀਮਾ ਰਾਣੀ ਨੂੰ 41 ਵੋਟਾਂ, ਸ਼੍ਰੀਮਤੀ ਮਨੀਸ਼ਾ ਪ੍ਰਾਸ਼ਰ ਨੂੰ 32 ਵੋਟਾਂ ਤੇ ਸ਼੍ਰੀਮਤੀ ਗੁਰਦੀਪ ਕੌਰ ਨੂੰ 8 ਵੋਟਾਂ ਪਈਆਂ ਸਨ, ਜਦਕਿ 2 ਵੋਟਾਂ ਰੱਦ ਐਲਾਨੀਆਂ ਗਈਆਂ। ਉਹਨਾਂ ਦੱਸਿਆ ਕਿ ਇਸ ਫੈਸਲੇ ਖਿਲਾਫ ਮਨੀਸ਼ਾ ਪ੍ਰਾਸ਼ਰ ਵੱਲੋਂ ਅਪੀਲ ਦਾਇਰ ਕੀਤੀ ਗਈ ਸੀ।
ਮਾਮਲਾ ਤਾਂ ਇਹ ਸੀ ਵੀ ਪੰਜਾਬ 'ਚ 15/10/24 ਨੂੰ ਜਨਰਲ ਪੰਚਾਇਤ ਇਲੈਕਸ਼ਨਾਂ ਹੋਈਆਂ ਸੀ ਤੇ ਜਿਹੜੀ ਮਨੀਸ਼ਾ ਪ੍ਰੈਸ਼ਰ ਹੈ, ਵਾਈਫ ਆਫ ਪੁਸ਼ਪਿੰਦਰ ਪ੍ਰੈਸ਼ਰ ਹੈ, ਉਹ ਵਾਰਡ ਨੰਬਰ 3 'ਚ ਜਿਹੜਾ ਲੇਡੀ ਦਾ ਵਾਰਡ ਸੀ, ਜਨਰਲ ਲੇਡੀ ਲਈ ਸੀ, ਉਹ 'ਚ ਉਹ ਵਾਰਡ ਨੰਬਰ 3 ਤੇ ਪਟਵਾ ਜਿਹੜਾ ਪੰਚੀ ਦੀ ਇਲੈਕਸ਼ਨ ਲਈ ਉਹਨੇ ਚੋਣ ਲੜੀ ਸੀ।
ਕਿਹੜੇ ਪਿੰਡ?
ਉਹਦੇ ਮੁਕਾਬਲੇ ਚੋਣ 'ਚ ਸੀਮਾ ਰਾਣੀ ਵੀ ਸੀ ਤੇ ਇੱਕ ਗੁਰਦੀਪ ਕੌਰ ਵੀ ਸੀ। ਪਰ ਉੱਥੇ ਉਹਦਾ ਕਹਿਣ ਦੇ ਮੁਤਾਬਕ ਇਹ ਸੀ ਵੀ ਮੇਰੇ ਨਾਲ ਘਪਲੇਬਾਜ਼ੀ ਹੋ ਗਈ, ਮੈਂ ਇਲੈਕਸ਼ਨ 'ਚ ਜਿੱਤੀ ਹਾਂ, ਪਰ ਵੋਟਾਂ 'ਚ ਜਿਹੜਾ ਉੱਥੇ ਆਪਣਾ ਸਟਾਫ ਦਾ, ਇਲੈਕਸ਼ਨ ਦਾ ਸਟਾਫ ਦਾ, ਉਹਨੂੰ ਸੀਮਾ ਰਾਣੀ ਨੂੰ ਜਿਤਾਤਾ। ਇਸ ਕਰਕੇ ਉਹਨੇ ਮੇਰੇ ਕੋਲ ਆ ਕੇ ਇਲੈਕਸ਼ਨ ਪਟੀਸ਼ਨ ਪਾਈ ਆਪਣਾ 25/10/24 ਨੂੰ। ਜਿਹੜੀ ਇਲੈਕਸ਼ਨ ਪਟੀਸ਼ਨ 'ਚ ਮੇਨ ਗਰਾਊਂਡ ਇਹੀ ਸੀ ਇਹਦਾ ਵੀ ਮੈਂ ਹੋਰ ਕੁਝ ਨਹੀਂ ਚਾਹੁੰਦੀ ਵੀ ਰੀਕਾਊਂਟਿੰਗ ਹੋ ਜਾਵੇ, ਮੈਨੂੰ ਇਨਸਾਫ ਮਿਲ ਜੇ। ਉਹਦੀ ਅੱਜ ਰੀਕਾਊਂਟਿੰਗ ਹੋਈ ਹੈ। ਜਿਹੜੀ ਰੀਕਾਊਂਟਿੰਗ 'ਚ ਜਿਹੜਾ ਪੁਰਾਣਾ ਰਿਕਾਰਡ ਸੀ, ਜਦੋਂ 15/10 ਉਹਨੂੰ ਹਰਾਇਆ, ਉਦੋਂ ਇਹ ਵਾਰਡ 'ਚ ਟੋਟਲ ਵੋਟਾਂ ਦਿਖਾਈਆਂ ਤੀਆਂ ਇਲੈਕਸ਼ਨ ਸਟਾਫ ਨੇ 83 ਪੋਲ ਹੋਈਆਂ, ਉਹ 'ਚੋਂ ਦੋ ਉਹਨਾਂ ਨੇ ਕੈਂਸਲ ਦਿਖਾਈਆਂ, 32 ਦਿਖਾਈਆਂ ਇਹਨੂੰ ਆਪਣਾ ਮਨੀਸ਼ਾ ਪ੍ਰੈਸ਼ਰ ਨੂੰ ਤੇ 41 ਦਿਖਾਈਆਂ ਸੀ ਸੀਮਾ ਰਾਣੀ ਨੂੰ, 8 ਦਿਖਾਈਆਂ ਸੀ ਜਿਹੜੀ ਗੁਰਦੀਪ ਕੌਰ ਖੜੀ ਸੀ। ਤਾਂ 15/10 ਨੂੰ ਉਹਨਾਂ ਨੇ ਸੀਮਾ ਰਾਣੀ ਨੂੰ ਜਿਤਾ ਦਿੱਤਾ। ਪਰ ਜਿਹੜੀ ਅੱਜ ਰੀਕਾਊਂਟਿੰਗ ਹੋਈ ਹੈ, ਉਹ 'ਚੋਂ ਹੋਰ ਕੁਛ ਨਿਕਲਿਆ। ਉਹ 'ਚ ਜਿਹੜੀਆਂ ਕੈਂਸਲ ਵੋਟਾਂ 2 ਨਹੀਂ 13 ਨਿਕਲੀਆਂ। ਕੈਂਸਲ ਵੋਟਾਂ 13 ਨਿਕਲੀਆਂ, ਜਿਹੜੀਆਂ ਮਨੀਸ਼ਾ ਦੀਆਂ 32 ਨਿਕਲੀਆਂ। ਇਹਦਾ ਚੋਣ ਨਿਸ਼ਾਨ ਜੀਪ ਦਾ। ਤਾਂ ਜਿਹੜੀ ਸੀਮਾ ਰਾਣੀ ਤੀ ਆ, ਜਿਹਨੂੰ ਪਹਿਲਾਂ 41 ਵੋਟਾਂ ਉਹਨਾਂ ਨੇ ਦਿਖਾਈਆਂ ਤੀਆਂ, ਉਹਦੀਆਂ ਉੱਥੇ ਰੀਕਾਊਂਟਿੰਗ 30 ਵੋਟਾਂ ਨਿਕਲੀਆਂ। ਤੇ ਜਿਹੜਾ ਗੁਰਦੀਪ ਕੌਰ ਹੈ, ਉਹਨੂੰ ਵੀ ਅੱਠੇ ਅੱਠੇ। ਇਸ ਕਰਕੇ ਅੱਜ ਦੀ ਰੀਕਾਊਂਟਿੰਗ 'ਚ ਤੇ ਜਿਹੜੀ ਆਪਣਾ ਮਨੀਸ਼ਾ ਪ੍ਰੈਸ਼ਰ ਹੈ, ਉਹਨੂੰ ਸੀਮਾ ਰਾਣੀ ਨਾਲੋਂ ਦੋ ਵੋਟਾਂ ਵੱਧ ਨਿਕਲੀਆਂ।
ਤੇ ਇਹ ਆਪਣਾ ਜਿਹੜਾ ਇਲੈਕਸ਼ਨ ਟ੍ਰਿਬਿਊਨਲ ਹੈ, ਐਸਡੀਐਮ ਸਾਹਿਬ ਫਤਿਹਗੜ੍ਹ ਸਾਹਿਬ, ਉਹਦੇ ਆਰਡਰਾਂ ਨਾਲ ਰੀਕਾਊਂਟਿੰਗ ਹੋਈ ਸੀ। ਇਹ ਕੇਸ ਦੀ ਆਲਰੇਡੀ ਤਰੀਕ 27 ਪਈ ਹੋਈ ਹੈ, 27/5, ਤੇ ਇਹ ਰਿਪੋਰਟ ਦੇ ਮੁਤਾਬਕ 27/5 ਨੂੰ ਪਰ ਜਿਹੜੀ ਆਪਣਾ ਇਲੈਕਸ਼ਨ ਟ੍ਰਿਬਿਊਨਲ ਇਹਦਾ ਫੈਸਲਾ ਕਰਨਗੇ ਇਲੈਕਸ਼ਨ ਪਟੀਸ਼ਨ ਦਾ, ਕਿਉਂਕਿ ਇਹ 'ਚ ਸਾਡਾ ਮੇਨ ਗਰਾਊਂਡ, ਬਾਕੀ ਸਾਰੇ ਗਰਾਊਂਡ ਸੀ ਸ਼ਰਤੇ ਸੀ। ਅਸੀਂ ਤਾਂ ਕਿਹਾ ਤਾਂ ਰੀਕਾਊਂਟਿੰਗ ਹੋਵੇ। ਰੀਕਾਊਂਟਿੰਗ 'ਚ ਅੱਜ ਜਿਹੜੀ ਮਨੀਸ਼ਾ ਪ੍ਰਾਸ਼ਰ ਨੂੰ ਦੋ ਵੋਟਾਂ ਸੀਮਾ ਰਾਣੀ ਨਾਲੋਂ ਵੱਧ ਨਿਕਲੀਆਂ।
ਮਲੋਟ ਦੀ ਦਾਣਾ ਮੰਡੀ ਨੂੰ ਅੱਜ ਮਜ਼ਦੂਰਾਂ ਨੇ ਤਾਲਾ ਲਗਾ ਦਿੱਤਾ। ਦਰਅਸਲ ਕਿਸੇ ਗੱਲ ਨੂੰ ਲੈ ਕੇ ਮਜ਼ਦੂਰਾਂ ਤੇ ਆੜ੍ਹਤੀਆਂ ਵਿਚਕਾਰ ਮਾਹੌਲ ਗਰਮ ਹੋ ਗਿਆ, ਜਿਸ ਤੋਂ ਬਾਅਦ ਮਾਹੌਲ ਗਰਮ ਕਾਰਨ ਅਨਾਜ ਮੰਡੀ ਵਿੱਚ ਲਿਫਟਿੰਗ ਨਾ ਹੋਣ ਕਰਕੇ ਦਾਣਾ ਮੰਡੀ ਨੂੰ ਤਾਲਾ ਲਗਾ ਕੇ ਮਜ਼ਦੂਰ ਤੇ ਆੜ੍ਹਤੀਏ ਧਰਨੇ ਤੇ ਬੈਠ ਗਏ।
ਜੀ ਪ੍ਰਧਾਨ ਜੀ, ਕੀ ਪੂਰਾ ਮਾਮਲਾ ਹੈ ਜਿਹੜਾ ਤੁਸੀਂ ਅੱਜ ਮੰਡੀਆਂ ਨੂੰ ਗੇਟ ਨੂੰ ਤਾਲੇ ਲਾਏ?
ਅੱਜ ਮਾਮਲਾ ਇਹ ਹੈ ਜੀ, ਪ੍ਰੋਕਿਉਰਮੈਂਟ ਦਾ ਸੀਜ਼ਨ ਸਾਰਾ ਖਤਮ ਹੋ ਚੁੱਕਿਆ ਹੈ। ਸਾਰੇ ਪੰਜਾਬ ਦੇ ਵਿੱਚ ਕਣਕ ਚੱਕੀ ਗਈ ਹੈ, ਪ੍ਰੋਕਿਉਰਮੈਂਟ ਸਾਰੇ ਪੰਜਾਬ 'ਚ ਹੀ ਹੋਈ ਹੈ। ਸਭ ਤੋਂ ਮਾੜਾ ਹਾਲ ਮੁਕਤਸਰ ਜ਼ਿਲ੍ਹੇ ਦਾ ਹੈ ਤੇ ਮੁਕਤਸਰ ਜ਼ਿਲ੍ਹੇ ਤੋਂ ਬਾਅਦ ਮਲੋਟ ਦੀ ਮੰਡੀ ਦਾ ਹੈ। 30-32 ਲੱਖ ਗੱਟਾ ਅਜੇ ਤੱਕ ਸਾਡਾ ਲਿਫਟਿੰਗ ਹੋਣ ਵਾਲਾ ਪਿਆ ਹੈ, ਜਿਹੜੇ ਕਿ ਦੋ ਮੰਤਰੀ ਹੈ ਇਸ ਜ਼ਿਲ੍ਹੇ ਦੇ ਆਪ ਦੇ, ਬਲਜੀਤ ਕੌਰ, ਬੀਬੀ ਬਲਜੀਤ ਕੌਰ ਜੀ ਤੇ ਖੁੱਡੀਆਂ ਸਾਹਿਬ। ਲੋਕਾਂ ਨੇ ਵੋਟਾਂ ਪਾ ਕੇ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਮੰਤਰੀ ਬਣਾਇਆ। ਉਹਨਾਂ ਦਾ ਫਰਜ਼ ਬਣਦਾ ਸੀ ਵੀ ਮਲੋਟ ਦਾ ਮਾਲ ਪਹਿਲਾਂ ਚੁਕਾਉਂਦੇ। ਤੇ ਸਭ ਤੋਂ ਮਾੜਾ ਸਾਰੇ ਪੰਜਾਬ ਚੋਂ ਸਭ ਤੋਂ ਪਿੱਛੇ ਕੱਲਾ ਮਲੋਟ ਦੁਖੀ ਹੋ ਰਿਹਾ ਹੈ। ਇਹ ਪਤਾ ਨਹੀਂ ਕਿਉਂ ਹੋ ਰਿਹਾ ਹੈ, ਕੀ ਮਕਸਦ ਹੈ ਸਰਕਾਰ ਦਾ, ਕੀ ਏਜੰਸੀਆਂ ਦਾ ਮਕਸਦ ਹੈ, ਕੀ ਪ੍ਰਸ਼ਾਸਨ ਦਾ ਮਕਸਦ, ਸਾਨੂੰ ਇਸ ਗੱਲ ਬਾਰੇ ਨਹੀਂ ਪਤਾ।
ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ, ਮੇਰੀ ਗੱਲ ਪਹਿਲਾਂ ਸੁਣ ਲਓ ਸਾਰੀ। ਅਸੀਂ ਕੀ ਚਾਹੁੰਦੇ ਸੀ? ਅਸੀਂ ਚਾਹੁੰਦੇ ਸਰਕਾਰ ਦੇ ਖਿਲਾਫ ਨਾ ਜਾਈਏ। ਸਰਕਾਰ ਚਲੋ ਆਪਣੇ ਮੰਤਰੀ ਹੈ, ਸਾਰੇ ਆਪਦੇ ਹੀ ਹੈ, ਤੇ ਸਰਕਾਰ ਸਾਡਾ ਮਸਲਾ ਹੱਲ ਕਰ ਦੂਗੀ। ਹੁਣ ਕੀ ਹੋਇਆ ਹੈ, ਮਜ਼ਦੂਰ ਵੀਰ ਵਿਚਾਰੇ ਇੰਨੇ ਦੁਖੀ ਹੋ ਗਏ ਸਾਡੇ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੈ। ਮਜ਼ਦੂਰਾਂ ਨੇ ਦੁਖੀ ਹੋ ਕੇ ਧਰਨਾ ਲਾਇਆ, ਅਸੀਂ ਇਹਨਾਂ ਸਾਥ ਦਿੱਤਾ। ਅਸੀਂ ਵੀ ਬਹੁਤ ਦੁਖੀ ਹਾਂ, ਮਜ਼ਦੂਰ ਵੀ ਬਹੁਤ ਦੁਖੀ ਹੈ। 30 ਲੱਖ ਗੱਟਾ ਜਿਹੜਾ ਸਾਡਾ ਪਿਆ ਹੈ, ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਆਪਦੇ ਏਜੰਸੀਆਂ ਦੇ ਗਡਾਊਨ ਖੋਲ ਕੇ ਏਜੰਸੀਆਂ ਲਵਾ ਲੇ। ਜੇ ਇਹਨਾਂ ਨੇ ਸੈਲੋ ਲਵਾਉਣਾ, ਸੈਲੋ ਦਾ ਹੱਲ ਪਹਿਲਾਂ ਕਰਨਾ ਸੀ। ਸੈਲੋ ਇਹਨਾਂ ਨੇ 15 ਦਿਨ ਲੇਟ ਕੀਤਾ ਕੰਮ। ਜੇ ਉਹ ਪਹਿਲਾਂ ਸੈਲੋ ਹੁੰਦਾ, ਸ਼ਾਇਦ ਸੈਲੋ ਦਾ ਕੰਮ ਸਹੀ ਹੁੰਦਾ। ਹੁਣ ਇਕੱਲੇ ਸੈਲੋ ਨਾਲ ਕੰਮ ਨਹੀਂ ਚੱਲਦਾਗਾ। ਅਸੀਂ ਮੰਗ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਤੇ ਸਰਕਾਰ ਨੂੰ ਇੱਕ ਸੂਚਿਤ ਵੀ ਕਰਦੇ ਹਾਂ ਵੀ ਉਹ ਖੋਲ ਦੇਣ, ਨਹੀਂ ਇੱਥੇ ਮਾਲ ਨਹੀਂ ਜਾਣਾ ਤੇ ਹੋਰ ਕੋਈ ਵੱਡਾ ਹਾਦਸਾ ਹੋ ਜਾਊਗਾ, ਕਿਸੇ ਮਜ਼ਦੂਰ ਦਾ ਨੁਕਸਾਨ ਹੋ ਗਿਆ, ਕਿਸੇ ਆੜ੍ਹਤੀ ਦਾ ਨੁਕਸਾਨ ਹੋ ਗਿਆ, ਤੇ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ।
ਚੋਰੀ ਬਹੁਤ ਹੋਈ ਗੱਟਿਆਂ ਦੀ ਜੀ।
ਚੋਰੀ ਬਹੁਤ ਹੋ ਰਹੀ ਹੈ। ਫਿਰ ਕੀ ਹੈ, ਜਾਣਬੁੱਝ ਕੇ ਉੱਥੇ ਟਰੱਕ ਮੋੜੇ ਜਾ ਰਹੇ ਹੈ। ਪਹਿਲਾਂ ਟਰੱਕ ਮਿਲਦਾ ਨਹੀਂ, 4-4 ਰੁਪਏ ਗੱਟੇ ਦੇ ਦੇ ਕੇ ਟਰੱਕ ਲੈ ਰਹੇ ਆੜ੍ਹਤੀਏ, 4-4 ਟਰੱਕ ਪੱਲੋਂ ਦੇ ਕੇ।
5 ਰੁਪਏ ਜੀ, 5 ਰੁਪਏ।
ਪੰਜ ਵੀ, ਇਹ ਆਵਾਜ਼ ਪੰਜ ਵੀ ਆ ਰਹੀ ਹੈ। ਲੇਬਰ ਨੂੰ ਵੀ ਫਾਲਤੂ ਪੈਸੇ ਦੇ ਰਹੇ ਆ। ਸਾਡੀ ਆੜ੍ਹਤ ਤਾਂ ਸਾਰੀ ਖਤਮ ਹੋ ਗਈ ਹੈ, ਪਰ ਅਸੀਂ ਫਿਰ ਵੀ ਮੰਗ ਕਰਦੇ, ਸਾਡੀ ਜਾਨ ਤਾਂ ਛੱਡ ਦਿਓ।
ਆੜਤ ਲੈ ਲਓ, ਸਾਨੂੰ ਆੜਤ ਨਾ ਦਿਓ, ਸਾਡੀ ਜਾਨ ਛੱਡ ਦਿਓ। ਸਾਡੇ ਬੱਚੇ ਸੁਖੀ ਹੋਣ, ਅਸੀਂ ਤਾਂ ਸੁਖੀ, ਸਾਡਾ ਆਹ ਜਿਹੜੇ ਪਰਿਵਾਰ ਹੈ, ਮਜ਼ਦੂਰ ਭਰਾ ਸਾਡੇ ਤਾਂ ਸੁਖੀ ਹੋਣ। ਇਹਨਾਂ ਰੋਜ਼ ਕੰਮ ਕਰਨਾ ਸਾਡੇ ਕੋਲ।
ਸਾਈਲੋ ਤੋਂ ਕੀ ਲੈਣਾ ਪ੍ਰਧਾਨ ਜੀ?
ਸਾਈਲੋ ਸਾਨੂੰ ਨੀ, ਸਰਕਾਰ ਦਾ ਸਾਈਲੋ, ਸਾਡਾ ਨਹੀਂ ਉਹ। ਸਾਡਾ ਮਾਲ ਆਪਦੇ ਗਡਾਉਣੇ ਏਜੰਸੀਆਂ ਲਵਾਉਣ, ਉਸ ਤੋਂ ਬਾਅਦ ਆਪਦਾ ਸਾਈਲੋ ਭਰ ਲੈਣ, ਇਹ ਸਾਡੀ ਮੰਗ ਹੈ।
ਸਪਰਾ, ਜਨਰਲ ਸੈਕਟਰੀ, ਆੜ੍ਹਤੀ ਐਸੋਸੀਏਸ਼ਨ ਮਲੋਟ। ਸਾਡੀ ਜਿਹੜੀ ਪ੍ਰੋਕਿਉਰਮੈਂਟ ਦੀ ਲਿਫਟਿੰਗ ਨਹੀਂ ਹੋ ਰਹੀ, ਸੈਲੋ ਆਪਣੀ ਕਪੈਸਿਟੀ ਦੇ ਵਿੱਚ ਮਾਲ ਨਹੀਂ ਉਠਾ ਰਿਹਾ। ਏਜੰਸੀਆਂ ਸੈਲੋ ਦਾ ਬਹਾਨਾ ਬਣਾ ਕੇ ਸਾਨੂੰ ਡਿਸਟਰਬ ਕਰ ਰਹੇ ਨੇ। ਆਪਦੇ ਗੋਦਾਮਾਂ ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਮਾਲ ਲਵਾ ਰਹੇ। ਆਪਦੇ ਗੋਦਾਮ 'ਚ ਮਾਲ ਲਵਾ ਕੇ ਸੈਲੋ ਨੂੰ ਜਦੋਂ ਮਰਜ਼ੀ ਡਿਲੀਵਰ ਕਰ ਦੇਣ, ਸਾਨੂੰ ਕੀ ਦਿੱਕਤ ਹੈ? ਸਾਡਾ ਮਜ਼ਦੂਰ ਬਹੁਤ ਦੁਖੀ ਹੈ। ਨਾ ਪ੍ਰੋਕਿਉਰਮੈਂਟ ਦੀ ਜੋ ਲਿਫਟਿੰਗ ਹੈ, ਉਹ ਨਾ ਹੋ ਰਹੀ ਹੈ। ਬਹੁਤ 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 ਜ਼ਿਆਦਾ ਪ੍ਰੋਬਲਮ ਹੈ। 50% ਲਿਫਟਿੰਗ ਵੀ ਨਹੀਂ ਹੋਈ, ਕਈ ਥਾਵਾਂ ਤੇ ਤਾਂ 10% ਵੀ ਨਹੀਂ ਹੋਈ। ਮੁਕਤਸਰ ਡਿਸਟ੍ਰਿਕਟ ਤੋਂ ਬਾਅਦ ਮਲੋਟ, ਖਾਸ ਕਰਕੇ ਮਲੋਟ ਬਹੁਤ ਡਿਸਟਰਬ ਹੋ ਰਿਹਾ।
ਵੈਸੇ ਮਾਲ ਚੁਕਾਉਣ ਦੀ ਗਵਰਨਮੈਂਟ ਦੀ 72 ਘੰਟਿਆਂ ਦੀ, ਜਿਹੜਾ 72 ਘੰਟਿਆਂ ਦਾ ਟਾਈਮ ਹੈ ਮਾਲ ਚੁਕਵਾਉਣ ਦਾ, 72 ਘੰਟਿਆਂ ਤੋਂ ਬਾਅਦ ਤਾਂ ਕਈ ਦਿਨ ਹੀ ਬੀਤ ਗਏ, ਹਜੇ ਤੱਕ ਕੋਈ ਪੁੱਛ ਗਿੱਛ ਨਹੀਂ ਹੋਈ। ਤਾਂ ਬੇਨਤੀ ਹੈ ਸਰਕਾਰ ਨੂੰ, ਸਾਨੂੰ ਗੱਡੀਆਂ ਪ੍ਰੋਵਾਈਡ ਕਰਾਇਆ ਜਾਣ, ਸਾਡੇ ਭਾਣੇ ਆਪਦੇ ਗਡਾਊਨਾਂ 'ਚ ਲੈ ਜਾਣ, ਸਾਈਲੋ 'ਚ ਲੈ ਜਾਣ, ਅਸੀਂ ਕਿਤੇ ਲਾਉਣ ਮਾਲ, ਸਾਡੇ ਵੱਲੋਂ ਮਾਲ ਚੁਕਾਉਣ ਤੇ ਮੰਡੀ ਖਾਲੀ ਕਰਨ। ਇੰਨੀ ਹੀ ਬੇਨਤੀ ਹੈ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਉਣ ਵਾਲੀ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਨੂੰ ਲੁਧਿਆਣਾ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਭਾਰੀ ਪ੍ਰਸ਼ੰਸਾ ਮਿਲੀ, ਜਿੱਥੇ ਵਿਦੇਸ਼ੀ ਡਿਪਲੋਮੈਟਸ ਅਤੇ ਮੀਡੀਆ ਦੇ ਨੁਮਾਇੰਦੇ ਇਸ ਫਿਲਮ ਦੇ ਸ਼ਕਤੀਸ਼ਾਲੀ ਸੰਦੇਸ਼ ਦੀ ਸ਼ਲਾਘਾ ਕਰਨ ਵਾਸਤੇ ਇਕੱਠੇ ਹੋਏ। ਇਸ ਮੌਕੇ ਤੇ ਕਈ ਮੁਲਕਾਂ ਦੇ ਨੁਮਾਇੰਦਿਆਂ ਨੇ ਵੀ ਹਿੱਸਾ ਲਿਆ ਤੇ ਸ਼ੌਂਕੀ ਸਰਦਾਰ ਵਿੱਚ ਪੰਜਾਬੀ ਸੰਗੀਤ ਤੇ ਸਿਨੇਮਾ ਜਗਤ ਦੇ ਮਸ਼ਹੂਰ ਨਾਂ ਬੱਬੂ ਮਾਨ ਅਤੇ ਗੁਰੂ ਰੰਧਾਵਾ ਮੁੱਖ ਭੂਮਿਕਾਵਾਂ ਨਿਭਾ ਰਹੇ ਹਨ। ਉਹਨਾਂ ਦੇ ਨਾਲ ਗੱਗੂ ਗਿੱਲ, ਨਿਮਰਤ ਕੌਰ ਧਾਲੀਵਾਲ, ਹਸ਼ਨੀਨ ਚੌਹਾਨ ਅਤੇ ਸੁਨੀਤਾ ਧੀਰ ਵੀ ਸ਼ਾਨਦਾਰ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ। ਇਹ ਫਿਲਮ ਡਾਇਰੈਕਟ ਕਰ ਰਹੇ ਹਨ ਧੀਰਜ ਕੇਦਾਰਨਾਥ ਰਤਨ ਤੇ ਇਸ਼ਾਨ ਕਪੂਰ। ਸ਼ਾਹ ਜੰਡਿਆਲੀ, ਧਰਮਿੰਦਰ ਬਟੋਲੀ ਤੇ ਹਰਜੋਤ ਸਿੰਘ ਇਸ ਨੂੰ ਪ੍ਰੋਡਿਊਸ ਕਰ ਰਹੇ ਹਨ।
ਸਾਰਿਆਂ ਨੂੰ ਬਸ ਇਲਤਜਾ ਕਰ ਰਹੇ ਹਾਂ, ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਜ਼ਰੂਰ ਫਿਲਮ ਵੇਖ ਕੇ ਆਇਓ। ਔਰ ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ, ਇਹ ਕਰੈਕਟਰ ਹੈ। ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜਿਹਾ ਵੀ ਹੈ ਥੋੜ੍ਹਾ, ਤੇ ਬਹੁਤ ਅੱਛੀ ਕਹਾਣੀ।
ਇਹ ਆਪਸੀ ਪਰਿਵਾਰਕ ਫਿਲਮ ਦਿਖਾਈ ਹੈ?
ਹਾਂਜੀ, ਪਰਿਵਾਰਕ ਵੀ ਹੈ ਔਰ ਥ੍ਰਿਲ ਵੀ ਹੈ, ਐਕਸ਼ਨ ਵੀ ਹੈ।
ਪਰਿਵਾਰਕ ਰਿਸ਼ਤੇ ਨੂੰ?
ਹਾਂ, ਪਰਿਵਾਰਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ। ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ, ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ। ਆਖਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਹੈ, ਕਿਉਂਕਿ ਕੋਈ ਗਲਤਫਹਿਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ, ਤੇ ਪਰ ਜਿਹੜਾ ਭਤੀਜਾ ਹੈ ਉਹ ਮਤਲਬ ਅਕਸਰ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਨਾ, ਉਹ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਔਰ ਨਾਲੇ ਇੱਕ ਵੱਡਿਆਂ ਵਾਲੀ ਇੱਜ਼ਤ ਹੁੰਦੀ ਹੈ, ਦੋਵੇਂ ਗੱਲਾਂ ਹੀ ਹੁੰਦੀਆਂ। ਉਹ ਚੀਜ਼ ਇਹਦੇ ਵਿੱਚ ਵਧੀਆ ਢੰਗ ਨਾਲ ਵਿਖਾਈ ਹੈ।
ਗਾਣੇ ਵਾਧੂ ਹੈ।
ਮਿਊਜ਼ਿਕ ਵਧੀਆ ਹੈ, ਬਹੁਤ ਸੋਹਣਾ ਹੈ।
ਗਾਣੇ ਮਤਲਬ ਇਹ ਹੈ ਵੀ ਫਿਲਮ ਦੇ ਨਾਲ ਹੈ।
ਨਹੀਂ ਜੀ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕੋਈ ਲਏਗਾ, ਕਿਉਂਕਿ ਪਹਿਲਾਂ ਅਸੀਂ ਤਾਂ ਖੈਰ ਸਾਡਾ ਤਾਂ ਕਿਉਂਕਿ ਉਹ ਹਾਂਜੀ ਵਾਹ ਹੀ ਨਹੀਂ ਪਿਆ ਪਹਿਲੀ ਗੱਲ ਤਾਂ, ਕਿਉਂਕਿ ਮੈਂ ਤਾਂ ਬਾਹਰ ਜਾ ਕੇ ਸ਼ੂਟਿੰਗ ਹੀ ਨਹੀਂ ਕਰਦਾ, ਉਹ ਸ਼ੂਟਿੰਗ ਬਾਹਰ ਹੀ ਕਰ ਸਕਦੇ ਆ, ਇੱਥੇ ਤਾਂ ਪਹਿਲਾਂ ਵੀ ਨਹੀਂ ਕਰਦੇ।
ਵਾਹ ਹੀ ਨਹੀਂ ਆਪਣਾ ਤਾਂ ਸਾਰਿਆਂ ਦਾ ਵਾਹ ਹੀ।
ਲੇਕਿਨ ਹੁਣ ਜੇ ਕਿਸੇ ਨੇ ਲੈਣਾ ਹੀ ਨਹੀਂ ਤਾਂ ਕੰਮ ਨਾ ਅਸੀਂ ਕਰਨਾ, ਕਿਸੇ ਹੋਰ ਨੇ ਕਰਨਾ।
ਗੁਰਦਾਸਪੁਰ ਵਿੱਚ ਆਏ ਤੂਫਾਨ ਝੱਖੜ ਕਰਕੇ ਬਾਗਬਾਨਾਂ ਦੀ ਲੀਚੀ ਅਤੇ ਅੰਬ ਦੀ ਫਸਲ ਦਾ ਭਾਰੀ ਨੁਕਸਾਨ ਹੋ ਗਿਆ। ਖੇਤੀਬਾੜੀ ਯੂਨੀਵਰਸਿਟੀ ਤੋਂ ਆਏ ਅਧਿਕਾਰੀਆਂ ਵੱਲੋਂ ਜ਼ਿਲ੍ਹੇ ਗੁਰਦਾਸਪੁਰ ਵਿੱਚ ਬਾਗਾਂ ਦਾ ਜਾਇਜ਼ਾ ਲਿਆ ਜਾ ਰਿਹਾ ਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਬਣਾਈ ਜਾ ਰਹੀ ਰਿਪੋਰਟ। ਉਹਨਾਂ ਕਿਹਾ ਹੈ ਕਿ ਰਿਪੋਰਟ ਬਣਾ ਕੇ ਜਲਦੀ ਭੇਜੀ ਜਾਵੇਗੀ ਤੇ ਪੰਜਾਬ ਸਰਕਾਰ ਨੂੰ, ਤਾਂ ਜੋ ਕਿਸਾਨਾਂ ਨੂੰ ਇਸ ਦਾ ਮੁਆਵਜ਼ਾ ਮਿਲ ਸਕੇ।
ਮੇਰਾ ਨਾਮ ਦਿਲਬਾਗ ਸਿੰਘ ਚੀਮਾ, ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ। ਇਹ ਜਿਹੜਾ ਤੁਸੀਂ ਇਸ ਵੇਲੇ ਬਾਗ ਦੇ ਵਿੱਚ, ਇਹ ਪਿੰਡ ਬਰਿਆਰ ਦੇ ਵਿੱਚ ਅੱਡਾ ਰਣਜੀਤ ਬਾਗ ਦੇ ਵਿੱਚ ਸਥਿਤ ਹੈ। ਇਹ 38 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ। ਇਹਦੇ ਵਿੱਚ ਦੇਹਰਾਦੂਨ ਤੇ ਕਲਕੱਤੀ ਹੈ। ਇਹ ਸਾਨੂੰ ਬਾਗ ਲਾਉਣ ਦਾ ਜਿਹੜਾ ਵੀ ਹੈ ਮਿਲਿਆ ਦਾ, ਇਹ ਵਿਰਸੇ 'ਚ ਮਿਲਿਆ। ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ, ਉਹ ਵੀ ਦੱਸਦੇ ਰਹੇ ਕਿ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸੇਧ ਲੈ ਕੇ ਅਸੀਂ ਵੀ ਇੱਥੇ ਲੀਚੀ ਦਾ ਬਾਗ ਲਾਇਆ। ਤੂਫਾਨ ਨੇ ਪਿਛਲੇ ਹਫਤੇ ਦੋ ਵਾਰੀ ਆ ਗਿਆ ਤੂਫਾਨ ਜੀ। ਇਹਨੇ 15 ਤੋਂ 20% ਨੁਕਸਾਨ ਕੀਤਾ। ਬੂਟਿਆਂ ਦੇ ਡਾਹਣੀਆਂ ਟੁੱਟੀਆਂ ਨੇ, ਟਹਿਣੇ ਵੀ ਟੁੱਟੇ ਨੇ ਤੇ ਕਈ ਬਾਗਬਾਨੇ ਭਰਾਵਾਂ ਦੇ ਜਿਹੜਾ ਬੂਟੇ ਪੁੱਟੇ ਗਏ ਨੇ, ਬਹੁਤ ਨੁਕਸਾਨ ਕੀਤਾ ਹੈ। ਇਹ ਜਿਹੜਾ ਏਰੀਆ ਜਿੱਥੇ ਤੇ ਖੜੇ ਹੋ, ਇਹ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਲੀਚੀ ਦੇ। ਫਾਰਮ ਸਲਾਹ ਕੇਂਦਰ ਤੋਂ ਆਏ ਨੇ, ਪੰਜਾਬ ਯੂਨੀਵਰਸਿਟੀ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਵੀ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ। ਉਹ ਆਪਣਾ ਕਰਦੇ ਪਏ, ਉਹਨੂੰ ਆਪਣੀ ਸਰਕਾਰ ਨੂੰ ਭੇਜਣਗੇ। ਮੈਂ ਕੱਲ੍ਹ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ HDO ਨੇ ਉਹ ਬਾਗਬਾਨੀ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਵੀ ਸਾਰੀਆਂ ਰਿਪੋਰਟਾਂ ਤਿਆਰ ਕਰਨ ਦੇ ਨੇ। ਅਖਬਾਰ ਨੇ ਵੀ ਕਟਿੰਗ ਲਾਈ ਹੈ ਤੇ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜ਼ਿਟ ਕਰਕੇ ਆਪਣੀ ਰਿਪੋਰਟ ਭੇਜਣਗੇ। ਮੇਰੇ ਹਿਸਾਬ ਨਾਲ 20 ਤੋਂ 25%, ਕਿਸੇ ਦਾ 30%, ਹਰ ਬਾਗ ਦਾ ਆਪੋ ਆਪਣਾ ਨੁਕਸਾਨ ਹੈ। ਜਿੱਥੇ ਜਿੱਥੇ ਕਿਸੇ ਦੇ ਹਨੇਰੀ ਨੇ ਵੱਧ ਅਟੈਕ ਕਰਤਾ, ਉਹਦਾ ਨੁਕਸਾਨ ਹੈ। ਪਰਟੀਕੂਲਰ ਇਹ ਨਹੀਂ ਕਹਿ ਸਕਦਾ ਕਿ ਮੇਰਾ 5% ਉਹਦਾ 2% ਹੈ। ਹਰ ਬਾਗ ਦੀ ਆਪਣੀ ਸਿਚੁਏਸ਼ਨ। ਮੇਰੀ ਸਰਕਾਰ ਇੱਕ ਉਹ ਮੰਗ ਹੈ ਵੀ ਸਾਨੂੰ ਇੱਕ ਇੰਸ਼ੋਰੈਂਸ ਜਿਹੜੀ ਇਹ ਪਾਲਿਸੀ ਲਿਆਂਦੀ ਜਾਵੇ, ਤਾਂ ਜੋ ਜਿਸ ਤਰ੍ਹਾਂ ਕੁਦਰਤੀ ਆਫਤਾਂ ਆਉਂਦੀਆਂ ਨੇ, ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ, ਕਿਉਂਕਿ ਸਾਲ ਪਿੱਛੋਂ ਰੋਟੀ ਮਿਲਣੀ ਹੈ ਜੀ। ਕਿਉਂਕਿ 6-7 ਸਾਲ ਬੂਟੇ ਪਾਲਣ ਨੂੰ ਲੱਗ ਜਾਂਦੇ ਨੇ, ਹੌਲੀ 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 ਜਾ ਕੇ ਕੁਛ ਲੱਭਦਾ ਤੇ ਜਦੋਂ ਫਰੂਟ ਆਉਂਦਾ, ਉਦੋਂ ਕੁਦਰਤ ਦੇ ਵੱਸ ਕੋਈ ਨਹੀਂਗਾ, ਕਿਉਂਕਿ ਗਲੋਬਲ ਸਾਰਾ ਸਿਸਟਮ ਚੇਂਜ ਹੋ ਚੁੱਕਾ, ਪਤਾ ਨਹੀਂ ਕਿਹੜੇ ਹਨੇਰੀ ਆਈ ਨਹੀਂ, ਕਿਹੜੇ ਬੱਦਲ ਆਏ ਨਾ। ਸਰਕਾਰ ਨੂੰ ਇਹੋ ਬੇਨਤੀ ਕਿ ਬਾਗਬਾਨਾਂ ਦੀ ਬਾਂਹ ਫੜੇ।
ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਹਿਤ ਜਿਹੜੇ ਇਹਦੇ ਥੱਲੇ ਕੰਮ ਕਰਦੇ ਹਾਂ। ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅੱਜ ਇੱਥੇ ਆਏ ਹਾਂ ਲਾਲੀ ਚੀਮਾ ਬਾਗ ਦੇ ਵਿੱਚ। ਸੋ ਇਹ ਜਿਹੜਾ ਬਾਗ ਹੈ, ਇਹ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤਾਂ ਆਈਆਂ ਨੇ ਕਿ ਪਿੱਛੇ ਕੁਛ ਦਿਨ, 2-3 ਦਿਨ ਪਹਿਲਾਂ ਬੜਾ ਹਨੇਰੀ ਝੱਖੜ ਆਇਆ ਸੀ, ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਹੋਇਆ ਵਾ। ਸੋ ਅੰਬ ਤੇ ਲੀਚੀ ਦੇ ਨੁਕਸਾਨ ਦੀ ਉਹ ਲਗਾਉਣ ਲਈ, ਐਸਟੀਮੇਟ ਲਾਉਣ ਲਈ ਅਸੀਂ ਇੱਥੇ ਆਏ ਹਾਂ। ਸੋ ਸਰਵੇ ਕਰ ਰਹੇ ਹਾਂ ਅਸੀਂ, ਪੂਰੇ ਜ਼ਿਲ੍ਹੇ ਦਾ ਕਰਾਂਗੇ ਗੁਰਦਾਸਪੁਰ ਦਾ। ਸੋ ਇਹ ਜਿਹੜਾ ਇਸ ਬਾਗ ਹੈ, ਇੱਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਇਆ। ਸੋ ਟਾਹਣੀਆਂ ਟੁੱਟੀਆਂ ਨੇ ਤੇਜ਼ ਹਵਾਵਾਂ ਕਰਕੇ, ਫਲ ਦਾ ਵੀ ਜਿਹੜਾ ਫਲ ਵੀ ਡਿੱਗਾ ਕਾਫੀ। ਕੁਦਰਤ ਤੇ ਵੈਸੇ ਤੇ ਕੋਈ ਉਹ ਨਹੀਂ ਹੈਗਾ, ਕੰਟਰੋਲ ਨਹੀਂ ਹੈਗਾ ਕਿਸੇ ਦਾ ਵੀ, ਪਰ ਫਿਰ ਵੀ ਇਹ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਮੇਂ-ਸਮੇਂ ਸਿਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮੁਹੱਈਆ ਕਰਾਉਂਦੀ ਰਹਿੰਦੀ ਆ। ਸੋ ਜਦੋਂ ਵੀ ਹਨੇਰੀ ਝੱਖੜ, ਮੀਂਹ ਕਣੀ ਦਾ ਪਹਿਲਾਂ ਹੀ ਅੰਦੇਸ਼ਾ ਹੋਵੇ, ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ, ਹੈ ਨਾ। ਜੋ ਪਾਣੀ ਘੱਟ ਲੱਗਾ ਹੋਵੇ, ਸੋ ਜੜ੍ਹਾਂ ਮਜ਼ਬੂਤ ਰਹਿੰਦੀਆਂ ਵਾ ਤੇ ਫਿਰ ਛੇਤੀ ਮਤਲਬ ਟਾਹਣੇ ਟੁੱਟਣ ਦਾ ਡਰ, ਦਰਖਤ ਟੁੱਟਣ ਦਾ ਡਰ ਜਿਹੜਾ ਘੱਟ ਜਾਂਦਾ। ਸੋ ਇਹਦੇ ਇਲਾਵਾ ਜਿਹੜਾ ਵਿੰਡ ਬ੍ਰੇਕ ਜਿਹੜੇ ਆ, ਵੀ ਉੱਚੇ ਦਰਖਤ ਜਿਹੜੇ ਆ ਆਲੇ ਦੁਆਲੇ ਬਾਗ ਦੇ ਲਾਉਣ ਨਾਲ ਵੀ ਜਿਹੜਾ ਇਹ ਹੁੰਦਾ ਵੀ ਤੇਜ਼ ਹਵਾਵਾਂ ਜਿਹੜੀਆਂ ਉਹਨਾਂ ਦੀ ਗਤੀ ਰੁਕ ਜਾਂਦੀ ਹੈ ਜਾਂ ਘੱਟ ਜਾਂਦੀ ਹੈ, ਜਿਹਦੇ ਕਰਕੇ ਨੁਕਸਾਨ ਘੱਟ ਹੁੰਦਾ। ਸੋ ਇਹ ਕੁਛ ਇੱਕ ਦੋ ਤਰੀਕੇ ਹੈਗੇ, ਹੋਰ ਤੇ ਕੋਈ ਜ਼ਿਆਦਾ ਕੰਟਰੋਲ ਕੀਤਾ ਨਹੀਂ ਜਾ ਸਕਦਾ। ਅਸੀਂ ਜੀ ਇਹਦੀ ਰਿਪੋਰਟ ਇਸ ਹਫਤੇ ਦੇ ਵਿੱਚ ਬਣਾ ਕੇ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਭੇਜ ਦਾਂਗੇ। ਸੋ ਸਾਡਾ ਮਹਿਕਮਾ ਜਿਹੜਾ ਹੈਗਾ ਵਾ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਹੈ। ਸੋ ਅਸੀਂ ਉੱਥੇ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ ਨੂੰ ਰਿਪੋਰਟ ਭੇਜ ਦਾਂਗੇ।
ਗੁਰਦਾਸਪੁਰ ਦੀ ਵਾਰਡ ਨੰਬਰ 25 ਵਿਖੇ ਸੀਵਰੇਜ ਬਲਾਕ ਹੋਣ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਜਾਮ ਹੋਣ ਕਾਰਨ ਸੀਵਰੇਜ ਦਾ ਸਾਰਾ ਗੰਦਾ ਪਾਣੀ ਗਲੀਆਂ ਤੇ ਲੋਕਾਂ ਦੇ ਘਰਾਂ ਵਿੱਚ ਆ ਰਿਹਾ ਹੈ, ਜਿਸ ਕਰਕੇ ਕਾਫੀ ਬਦਬੂ ਫੈਲੀ ਹੋਈ ਹੈ। ਉਹਨਾਂ ਕਿਹਾ ਕਿ ਜਦੋਂ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਤਾਂ ਕਈ ਵਾਰ ਲੋਕ ਫਿਸਲ ਜਾਂਦੇ ਹਨ ਤੇ ਉਹਨਾਂ ਦੇ ਸੱਟਾਂ ਵੀ ਲੱਗ ਜਾਂਦੀਆਂ ਹਨ।
ਮੇਰਾ ਨਾਮ ਹੈ ਨਕੁਲ ਮਹਾਜਨ, ਮੇਰੇ ਮਦਰ ਵਾਰਡ ਨੰਬਰ 25 ਤੋਂ ਕਾਉਂਸਲਰ ਨੇ ਇੱਥੇ। ਸਮੱਸਿਆ ਬੇਸਿਕਲੀ ਮੇਨ ਹੈਗਾ, ਕੱਲੀ ਸੀਵਰ ਦੀ ਸਮੱਸਿਆ ਹੀ ਨਹੀਂ ਹੈਗੀ ਇੱਥੇ। ਸਾਡਾ ਜਿਹੜਾ ਬੇਸਿਕਲੀ ਮੁਹੱਲਾ ਜਾਂ ਡਾਕਖਾਨਾ ਮੁਹੱਲਾ ਸ਼ਹਿਰ ਨਾਲੋਂ 10 ਫੁੱਟ ਨੀਵਾਂ ਆ, ਤੇ ਜਦੋਂ ਬਰਸਾਤ ਵੀ ਆਉਂਦੀ ਹੈ, ਸਾਡੇ ਗੋਪਾਲ ਮੰਦਰ ਲਾਗੇ ਜਿਹੜਾ ਵਾ ਲਿੱਤਰ ਪਿੰਡ ਤੱਕ ਤੋਂ ਪਾਣੀ ਇੱਥੇ ਆਉਂਦਾ, ਠੀਕ ਹੈ। ਇੱਕ ਤੇ ਇਹ ਮਸਲਾ ਹੈਗਾ, ਪਰ ਕਾਫੀ ਹੱਦ ਤੱਕ ਆਪਾਂ ਠੀਕ ਕੀਤਾ। ਬਾਕੀ ਰਹੀ ਗੱਲ ਜਿਹੜੀ ਸੀਵਰ ਦੀ, ਤੇ ਸਾਰੇ ਮੁਹੱਲੇ ਦਾ ਟੋਟਲੀ ਸੀਵਰ ਨਵਾਂ ਪਾ ਕੇ ਦਿੱਤਾ ਸੀ। ਜਿਹੜਾ ਹੁਣ ਤੁਹਾਡਾ ਰਹਿ ਗਿਆ, ਉਹ ਤੁਹਾਡੀ ਕੋਈ ਰਹਿ ਗਈ ਕੋਈ 15 ਤੋਂ 20 ਫੁੱਟ ਇੱਕ ਪਾਈਪ ਪੈਣੀ ਹੈ, ਠੀਕ ਹੈ। ਸੀਵਰ ਤੇ ਚਲਾ ਦਿੰਦੇ ਨੇ ਬੰਦੇ, ਪਰ ਦੂਜੇ ਦਿਨ ਫੇਰ ਦਿੱਕਤ ਆ ਜਾਂਦੀ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਹਫ਼ਤੇ 10 ਦਿਨ 'ਚ ਹੀ ਉਹ ਪਾਈਪ ਵੀ ਪਾ ਕੇ ਤੇ ਬਿਲਕੁਲ ਜਿਹੜਾ ਵਾ ਖਤਮ ਕਰ ਦਈਏ ਕੰਮ।
ਇਹ ਪੁੱਤਰ ਲੰਘਿਆ ਨਹੀਂ ਜਾਂਦਾ, ਲੱਤ ਬਾਂਹ ਟੁੱਟ ਜੇਗੀ ਹੋਰ। ਬੁਰਾ ਇੱਟਾਂ ਰੱਖ ਰੱਖ ਕੇ ਲੰਘੀਦਾ ਆ, ਬੁਰਾ ਹਾਲ ਆ, ਲੰਘਿਆ ਨਹੀਂ ਜਾਂਦਾ। ਬੱਚੇ ਵੀ ਸਕੂਲ ਜਾਂਦੇ ਆ ਤੇ ਇਹ ਨਾਲੀਆਂ, ਗਟਰਾਂ ਦਾ ਪਾਣੀ ਆ, ਗੰਦ ਆ ਬਹੁਤ ਜ਼ਿਆਦਾ, ਸੀਵਰੇਜ ਵਿੱਚ ਹੀ ਆ, ਵਿੱਚ ਨਾਲੀਆਂ ਦਾ ਪਾਣੀ। ਇਹ ਤੇ ਕਿੰਨਾ ਹੀ ਚਿਰ ਹੋ ਗਿਆ ਕੀ ਫਿਰ ਉਹੀ ਹਾਲ ਹੋ ਜਾਂਦਾ।
ਇੰਨਾ ਬੁਰਾ ਹਾਲ ਹੋਣ ਡਿਆ, ਕੋਈ ਰਿਸ਼ਤੇਦਾਰ ਨਹੀਂ ਸਾਡੇ ਘਰ ਆ ਰਿਹਾ, ਨਾ ਸਾਡੇ ਬੱਚੇ ਬਾਹਰ ਅੰਦਰ ਜਾ ਰਹੇ।
ਹਾਂ,
ਇੰਨਾ ਬੁਰਾ ਹਾਲ ਹੈ, ਕੋਈ ਸੁਣ ਨਹੀਂ ਰਿਹਾ ਸਾਡੀ ਗੱਲ। 5-6 ਮਹੀਨੇ ਹੋ ਗਿਆ, ਕੋਈ ਇੱਧਰ ਵੜਦਾ ਨਹੀਂ, ਕੋਈ ਸੁਣਦਾ ਨਹੀਂ ਗੱਲ। ਜੇ ਕਹੀਏ ਤਾਂ ਕੋਈ ਅਸਰ ਨਹੀਂ ਕਰਦਾ। ਅਸੀਂ ਪਰ ਘਰ ਛੱਡ ਕੇ ਹੁਣ ਕਿੱਥੇ ਜਾਈਏ? ਹਾਂ, ਕੋਈ ਕਰੋ ਉਹਦਾ ਹੱਲ ਕੋਈ।
ਲੰਘੇ ਨੀ ਜਾਂਦਾ, ਗੰਦ ਹੀ ਬਹੁਤ ਆ ਤੇ।
ਨਾ ਅਸੀਂ ਮੰਗ ਇਹ ਕਰਨੇ ਵੀ ਸਾਡੀ ਗਲੀ ਬਣਨੀ ਚਾਹੀਦੀ। ਬੱਚੇ ਸਕੂਲ ਜਾਂਦੇ ਆ, ਹੱਟੀ ਭੱਟੀ ਜਾਣਾ, ਸਾਰੇ ਥਾਵਾਂ ਤੇ ਜਾਣਾ ਬਾਹਰ ਅੰਦਰ, ਕਿੰਨੀ ਮੁਸ਼ਕਲ ਆ।
ਮੈਂ ਇੱਥੇ ਦਾ ਪਰਮਾਨੰਦ ਮੁਹੱਲਾ ਮੇਰਾ ਹੀ। ਸਮੱਸਿਆ ਇਹੋ ਹੀ ਹੈ, ਸਾਹਮਣੇ ਦਿਸਣੀ ਤੇ ਠੀਕ ਹੈ, ਹੋਰ ਕਿੱਦਾਂ ਵੇਖਣਾ। ਹਰ ਇਨਸਾਨ ਕੋਈ ਵੀ ਜਾਂਦਾ ਨਾ ਇੱਥੋਂ ਦੀ, ਉਹ ਪਹਿਲੇ ਇਹਦੇ ਚੱਪਲ ਲਾ ਕੇ ਪਿੱਛੇ ਛੱਡ ਆਉਂਦਾ, ਨਹੀਂ ਉੱਥੇ ਆਣ ਕੇ ਡਿੱਗ ਪੈਂਦਾ। ਕੀ ਮਤਲਬ ਇਹਦਾ ਕੋਈ ਹੈ? ਇਹਨਾਂ ਨੇ ਕਿੰਨੀ ਵਾਰੀ ਨਾਲੀ ਬਣਾਈ ਤੇ ਕੀ ਕੀ ਕੀਤਾ ਇਹਨਾਂ ਨੇ? ਉਹ ਸੀਵਰ ਪੁੱਟਦੇ ਆ ਤੇ ਉਹ ਮੁੜ ਕੇ ਪਾ ਦਿੰਦੇ ਆ। ਇਹ ਕੋਈ ਹੈ ਉਹਨਾਂ ਦਾ ਕੰਮ? ਕੋਈ ਨਿਆਣਾ ਦੇਖ ਕੇ ਕਿਹਦੇ ਸਾਥੀ ਲੱਗ ਜੇ, ਗਰੀਬ ਆਦਮੀ ਕਿੱਥੋਂ ਇੰਨੇ ਪੈਸੇ ਲਾਉਂਦਾ ਬੱਚਾ? ਇਹਨਾਂ ਬੱਚਿਆਂ ਦੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦਾ ਮਸਲਾ ਹੱਲ ਕਰੋ ਬਸ। ਧੰਨਵਾਦ।
ਬਾਬੂ ਪਰਨਾ ਮਹੱਲੇ ਦਾ ਵਸਨੀਕ ਆ। ਸਾਡੀ ਤੁਸੀਂ ਗਲੀ 'ਚ ਵੇਖਿਆ ਵੀਡੀਓ ਤੇ ਚੱਲ ਰਹੀ ਆ, ਪਾਣੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮਤਲਬ ਚੱਲਦਾ ਪਿਆ ਵਾ। ਸੀਵਰੇਜ ਬਲੌਕ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੱਚੇ ਵਿੱਚ ਡਿੱਗ ਪੈਂਦੇ ਪਾਣੀ ਦੇ, ਵਰਦੀਆਂ ਖਰਾਬ ਹੋ ਜਾਂਦੀਆਂ ਨੇ। ਕਈ ਵਾਰੀ ਕਰਿਆਨੇ ਦਾ ਸਮਾਨ ਲੈਣ ਜਾਣਾ ਹੁੰਦਾ ਜਨਾਨੀਆਂ ਨੇ, ਲੇਡੀਜ਼ ਨੇ, ਕੁੜੀਆਂ ਨੇ, ਤਾਂ ਬੁਰਾ ਹਾਲ ਹੁੰਦਾ, ਛਿੱਟਾਂ ਸਾਰੀਆਂ ਕੱਪੜਿਆਂ 'ਤੇ ਪੈਂਦੀਆਂ, ਕੱਪੜੇ ਖਰਾਬ ਹੋ ਜਾਂਦੇ। ਇੱਥੋਂ ਤੱਕ ਕਿ ਜਦੋਂ ਮੋਟਰਸਾਈਕਲ, ਸਕੂਟਰ, ਸਾਈਕਲ ਲੈ ਕੇ ਅਸੀਂ ਆਪਣੇ ਘਰਾਂ ਨੂੰ ਜਾਂਦੇ ਹਾਂ ਤੇ ਉਹ ਜਿਹੜਾ ਸਾਰਾ ਗੰਦਗੀ ਆ ਪਾਣੀ ਦੀ, ਉਹ ਲੋਕਾਂ ਸਾਡੇ ਆਂਢ ਗੁਆਂਢ ਸਾਰੀ ਗਲੀ ਦੇ ਘਰਾਂ ਦੇ ਵਿੱਚ ਹੀ ਜਾ ਰਹੀ ਨੇ। ਉੱਤੋਂ ਗਰਮੀ ਦੇ ਦਿਨ ਨੇ, ਇੰਨੀਆਂ ਬਿਮਾਰੀਆਂ ਫੈਲਣ ਡੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਸਵੱਛ ਭਾਰਤ, ਸਵੱਛ ਭਾਰਤ, ਇਹ ਕਿੱਦਾਂ ਦਾ ਸਵੱਛ ਭਾਰਤ ਦਾ? ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਇਲਾਕਾ ਵਾ ਉਹਦੀਆਂ ਬਲੌਕ ਹੋ ਰਹੇ ਨੇ ਸੀਵਰੇਜ, 5-6 ਮਹੀਨੇ ਤੋਂ ਸਮੱਸਿਆ ਆ ਰਹੀ ਆ, ਇਹਦਾ ਹੱਲ ਕੋਈ ਨਹੀਂ ਹੋ ਰਿਹਾ। ਉਹਦਾ ਪਹਿਲਾਂ ਵੀ ਆਂਦੀ ਸਮੱਸਿਆ, ਸਫਾਈ ਕਰਮਚਾਰੀ ਉਹ ਵਿਚਾਰਾ ਕੱਢ ਜਾਂਦਾ ਵਾ, ਜਦੋਂ ਕੱਢ ਕੇ ਚੱਲ ਜਾਂਦਾ, ਸੋਟੀ ਫੇਰ ਕੇ 2 ਘੰਟਿਆਂ ਬਾਅਦ ਫੇਰ ਰੁਕ ਜਾਂਦਾ। ਅਸਲ 'ਚ ਇਹਦੀ 20 ਫੁੱਟ ਦੀ ਪੈਪ ਪੈਣੀ ਆ, ਉਹੀ ਨਹੀਂ ਪਾਈ ਜਾ ਰਹੀ। ਮੈਨੂੰ ਸਮਝ ਨਹੀਂ ਆ ਰਹੀ ਕਿ ਕਿੱਡੀ ਕੁ ਵੱਡੀ ਇਹ ਸਮੱਸਿਆ ਵਾ ਜਿਹੜੀ ਸਰਕਾਰ ਕੋਲੋਂ ਹੱਲ ਨਹੀਂ ਹੋ ਰਹੀ ਜਾਂ ਕਮੇਟੀ ਕੋਲ ਹੱਲ ਨਹੀਂ ਹੋ ਰਹੀ, ਜਾਂ ਫਿਰ ਅਸੀਂ ਇਹ ਸਮਝਦੇ ਹਾਂ ਕਮੇਟੀ ਕਾਂਗਰਸ ਦੀ ਆ, ਸਰਕਾਰ ਆਪ ਦੀ ਆ। ਇਹ ਦੋਨਾਂ ਦੀ ਆਪਸ ਦੀ ਲਾਗਤਬਾਜ਼ੀ ਕਰਕੇ ਪਬਲਿਕ ਦਾ ਜਿਹੜਾ ਬੜਾ ਵੱਡਾ ਨੁਕਸਾਨ ਹੋ ਰਿਹਾ ਵਾ, ਬਿਮਾਰੀਆਂ ਫੈਲਣ ਦਾ ਖਤਰਾ ਵਾ। ਇਹਦਾ ਜ਼ਿੰਮੇਵਾਰ ਕੌਣ ਆ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।